ਸਰ, ਅੱਜ ਮੈਡੀਕਲ ਸ਼ੋਪਾਂ ਦੀ ਚੈਕਿੰਗ ਹੋ ਰਹੀ ਹੈ, ਕਿੰਨੀਆਂ ਦੁਕਾਨਾਂ ਚੈੱਕ ਕਰ ਦਿੱਤੀਆਂ?
ਬ੍ਰਦਰ, ਯੁੱਧ ਨਸ਼ਿਆਂ ਵਿਰੁੱਧ ਜਿੱਦਣ ਤੋਂ ਮੁਹਿੰਮ ਚੱਲੀ ਹੈ, ਉਸ ਤੋਂ ਪਹਿਲਾਂ ਵੀ ਅਸੀਂ ਸੰਗਰੂਰ ਪੁਲਿਸ ਐਸਐਸਪੀ ਸਰਤਾਜ ਚਾਹਲ ਦੀ ਸੁਪਰਵਿਜ਼ਨ ਹੇਠ ਅਸੀਂ ਤਗੜੇ ਹੋ ਕੇ ਇਹਦੇ ਖਿਲਾਫ ਨਸ਼ਿਆਂ ਦੇ ਕੰਮ ਕਰ ਰਹੇ ਸੀਗੇ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਜਿੱਦਣ ਦੀ ਇਹ ਮੁਹਿੰਮ ਸ਼ੁਰੂ ਹੋਈ ਹੈ, ਸਾਡੇ ਡਿਸਟ੍ਰਿਕਟ ਦੇ ਵਿੱਚ ਅਸੀਂ ਅਠਾਈ ਐਨਡੀਪੀਐਸ ਦੇ ਮੁਕੱਦਮੇ ਦਰਜ ਕਰ ਚੁੱਕੇ ਹਾਂ ਤੇ ਅਠਾਈਆਂ ਚੋਂ ਗਿਆਰਾਂ ਜਿਹੜੇ ਨੇ ਕਮਰਸ਼ੀਅਲ ਕੁਆਂਟੀਟੀ ਦੇ ਨੇ। ਤੇ ਸਾਡੀ ਜਿਹੜੀ ਸਟ੍ਰੈਟਜੀ ਹੈ ਵੀ ਅਸੀਂ ਥੋੜਾ ਸਰਪ੍ਰਾਈਜ਼ ਐਲੀਮੈਂਟ ਰੱਖਦੇ ਹਾਂ ਕਿ ਕਿਸੇ ਦਿਨ ਅਸੀਂ ਕਾਰਡਨ ਕਰਕੇ ਸਰਚ ਕਰਦੇ ਹਾਂ। ਅੱਜ ਅਸੀਂ ਜਿਹੜੇ ਹੈਗੇ ਆ ਮੈਡੀਕਲ ਸਟੋਰਸ, ਉਹਨਾਂ ਦੀ ਚੈਕਿੰਗ, ਉਹਦੇ 'ਚ ਵੀ ਅਸੀਂ ਥੋੜਾ ਬਹੁਤਾ ਪਹਿਲਾਂ ਸੀਕ੍ਰੇਟ ਇਨਫੋਰਮੇਸ਼ਨ ਲੈ ਕੇ, ਹੈ ਨਾ ਜੀ, ਤੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਚੰਗੇ ਕੈਮਿਸਟ ਤੇ ਅਸੀਂ ਜਾ ਕੇ ਖੜ ਜਾਈਏ ਤੇ ਉਹਦੀ ਖਾਮਖਾ ਬਦਨਾਮੀ ਹੋਵੇ। ਤੇ ਜਿੱਥੇ ਮਾੜਾ ਮੋਟਾ ਕਿਤੋਂ ਇਨਫੋਰਮੇਸ਼ਨ ਮਿਲਦੀ ਆ, ਤੇ ਜਿਵੇਂ ਹੁਣ ਅਸੀਂ ਇੱਥੇ ਆਏ ਸੀ ਨੈਸ਼ਨਲ ਮੈਡੀਕਲ, ਇਹਦੇ ਤੇ ਜਿਹੜਾ ਪ੍ਰੋਪਰਾਈਟਰ ਹੈਗੇ ਆ ਉਹ ਬੈਠੇ ਆ, ਲੇਕਿਨ ਲਾਇਸੈਂਸ ਜਿਨ੍ਹਾਂ ਦੇ ਨਾਂ ਤੇ ਹੈ ਉਹਨਾਂ ਦੇ ਬੇਟੇ ਦੇ ਨਾ ਬੇਟਾ ਹਾਜ਼ਰ ਹੈ, ਨਾ ਹੀ ਉਹਨਾਂ ਦੇ ਫਾਦਰ ਹਾਜ਼ਰ ਸੀਗੇ। ਫਾਦਰ ਨੂੰ ਜਦੋਂ ਹੁਣ ਲੈ ਕੇ ਆਏ ਆ ਤਾਂ ਦੋ ਬੰਦਿਆਂ ਨੇ ਫੜ ਕੇ ਦੁਕਾਨ ਤੇ ਚੜਾਇਆ, ਜਿਹਦੇ ਤੋਂ ਵੀ ਪਤਾ ਲੱਗਦਾ ਵੀ ਉਹ ਦੁਕਾਨ ਤੇ ਕਦੀ ਨਹੀਂ ਆਉਂਦੇ, ਤੇ ਬੇਟਾ ਵੀ ਐਬਸੈਂਟ ਹੈ। ਡਰੱਗ ਇੰਸਪੈਕਟਰ ਸਾਡੇ ਨਾਲ ਨੇ, ਜਿਹੜੀਆਂ ਜਿਹੜੀਆਂ ਵਾਇਲੇਸ਼ਨਸ ਪਾਈਆਂ ਜਾਣਗੀਆਂ ਉਹਦੇ ਖਿਲਾਫ ਕਾਨੂੰਨ ਮੁਤਾਬਕ ਉਵੇਂ ਦੀ ਕਾਰਵਾਈ ਕੀਤੀ ਜਾਊਗੀ।
ਹੋਰ ਸਰ, ਕਿੰਨੀਆਂ ਕੁ ਦੁਕਾਨਾਂ ਤੇ ਜਿਹੜੀ ਚੈਕਿੰਗ ਕੀਤੀ ਗਈ ਹੈ?
Sir, this is a surprise element ਹੈ, ਅਸੀਂ ਨਹੀਂ ਦੱਸਾਂਗੇ ਕਿ ਕਿੰਨਿਆਂ ਤੇ ਕਰਨੀ ਹੈ, ਕਿਹੜੇ ਕਿਹੜੇ ਤੇ ਕਰਨੀ ਹੈ, ਉਹ ਥੋੜਾ ਸੀਕ੍ਰੇਸੀ ਅਸੀਂ ਮੇਨਟੇਨ ਕਰਾਂਗੇ ਆਪਣੀ।
ਤਾਂ ਸਰ, ਜਿਹੜੀ ਇਹ ਚੈਕਿੰਗ ਹੈ ਤਾਂ ਲਗਾਤਾਰ ਚੱਲਦੀ ਰਹੂਗੀ?
ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਦੇ 'ਚ ਅਸੀਂ ਸਟ੍ਰੈਟਜੀ ਆਪਣੀ ਨਹੀਂ ਦੱਸਾਂਗੇ, ਲੇਕਿਨ ਚੱਲਦੀ ਵੀ ਰਹੂਗੀ। ਤਾਂ ਤੁਹਾਡੇ ਮਾਧਿਅਮ ਨਾਲ ਅਸੀਂ ਇੱਕ ਸਖਤ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪੁਲਿਸਿੰਗ ਦੇ ਵਿੱਚ ਹੋਰ ਕੰਮਾਂ ਤੋਂ ਇਲਾਵਾ ਕਈ ਵਾਰੀ ਸਾਡਾ ਟਾਈਮ ਇੰਨਾ ਨਹੀਂ ਲੱਗਦਾ ਇਹਨਾਂ ਕੰਮਾਂ ਲਈ, ਲੇਕਿਨ ਹੁਣ ਜਿੱਦਣ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਗਵਰਨਮੈਂਟ ਇਹਦੇ ਪ੍ਰਤੀ ਬਹੁਤ ਜ਼ਿਆਦਾ ਸੰਜੀਦਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਨਸ਼ੇ ਕਿਸੇ ਤਰ੍ਹਾਂ ਦੇ ਵੀ, ਚਾਹੇ ਕੋਈ ਐਨਡੀਪੀਐਸ ਵਾਲੇ ਨੇ, ਚਾਹੇ ਇੱਧਰ ਕੈਮਿਸਟ ਵਾਇਲੇਸ਼ਨ ਕਰ ਰਹੇ ਨੇ, ਸਾਰਿਆਂ ਦੇ ਖਿਲਾਫ ਬਹੁਤ ਤਗੜੇ ਹੋ ਕੇ ਕਾਰਵਾਈ ਹੋਣੀ ਹੈ ਤੇ ਸਾਰਿਆਂ ਨੂੰ ਵਾਰਨ ਕਰਨਾ ਚਾਹੁੰਦੇ ਹਾਂ ਕਿ ਸਾਰੇ ਬੰਦੇ ਬਣ ਜਾਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਇਹਦੇ 'ਚ।
ਵਿਰਕ ਸਾਹਿਬ, ਇੱਕ ਮੈਡੀਕਲ ਜਿਹੜੇ ਨਸ਼ੇ ਆ, ਸਿੰਥੈਟਿਕ ਨਸ਼ੇ, ਉਹਨਾਂ ਨੂੰ ਲੈਣ ਵਾਸਤੇ ਜਿਹੜੀਆਂ ਡਿਸਪੋਜ਼ਲ ਖਾਲੀ ਸਿਰੰਜ ਹੁੰਦੀ ਹੈ, ਉਹਨਾਂ ਦੀ ਵਰਤੋਂ ਹੁੰਦੀ ਹੈ, ਕਿ ਉਹ ਸਿਰਿੰਜਾਂ ਦਾ ਵੀ ਸਟਾਕ ਜਾਂ ਕੋਈ ਉਹਨਾਂ ਦੀ ਕੁਆਂਟੀਟੀ ਵਗੈਰਾ ਚੈੱਕ ਕੀਤੀ ਜਾ ਰਹੀ ਹੈ ਵੀ ਕੀ ਹੈ ਕੀ ਨਹੀਂ ਹੈ? ਕਿਉਂਕਿ ਉਹਦੇ ਉਹ ਵੀ ਬੈਨ ਹੈ ਖਾਲੀ ਸਿਰਿੰਜ ਵੇਚਣੀ ਬਿਨਾਂ ਪ੍ਰਿਸਕ੍ਰਿਪਸ਼ਨ ਦੇ।
ਸਰ, ਹਾਂ, ਬਿਨਾਂ ਪ੍ਰਸਕ੍ਰਿਪਸ਼ਨ ਤੋਂ ਤਾਂ ਮੈਂ ਸਾਰਿਆਂ ਨੂੰ ਹੀ ਵਾਰਨ ਕਰਨਾ ਚਾਹੁੰਦਾ ਕਿ ਡਾਕਟਰ ਦੀ ਮੈਡੀਕਲ ਸਲਿੱਪ, ਪ੍ਰਿਸਕ੍ਰਿਪਸ਼ਨ ਸਲਿੱਪ ਤੋਂ ਬਿਨਾਂ ਕੋਈ ਵੀ ਚੀਜ਼ ਇਹ ਨਾ ਵੇਚਣ। ਜਿਵੇਂ ਮੈਂ ਵੇਖ ਰਿਹਾ ਸੀਗਾ ਕਿ ਇਹ ਹੁਣ ਜਦੋਂ ਅਸੀਂ ਆਏ ਹਾਂ, ਸਾਡੇ ਹੁੰਦਿਆਂ ਇਹਨਾਂ ਨੇ ਦੋ ਕਸਟਮਰਸ ਨੂੰ ਅਟੈਂਡ ਕੀਤਾ, ਉਹਨਾਂ ਨੂੰ ਦਵਾਈ ਦਿੱਤੀ, ਲੇਕਿਨ ਇਹ ਅਜੇ ਕੁਮਾਰ ਜੀ ਦੇ ਨਹੀਂ ਸੀ ਸਕਦੇ, ਨਾ ਹੀ ਇਹ ਬਿੱਲ ਸਾਈਨ ਕਰ ਸਕਦੇ ਨੇ। ਬੇਟਾ ਇਹਨਾਂ ਦਾ ਹੈ ਨਹੀਂ, ਲੇਕਿਨ ਸਭ ਕੁਝ ਕਰੀ ਜਾ ਰਹੇ ਨੇ। ਹੁਣ ਜਦੋਂ ਅਸੀਂ ਖੜੇ ਆ ਤਾਂ ਫਿਰ ਹੁਣ ਇੱਕ ਕਸਟਮਰ ਆਏ ਲੇਡੀ, ਤੇ ਉਹਨਾਂ ਨੇ ਕਿਹਾ ਦਵਾਈ, ਤੇ ਇਹਨਾਂ ਨੇ ਕਿਹਾ ਨਹੀਂ, ਦਵਾਈ ਨਹੀਂ ਦੇ ਸਕਦਾ ਮੈਂ, ਤੇ ਪਹਿਲਾਂ ਦੇਈ ਜਾ ਰਹੇ ਸੀਗੇ। ਜਿਹੜੀ ਤੁਹਾਡੀ ਗੱਲ ਹੈ ਉਹ ਵੀ ਅਸੀਂ ਜਿਵੇਂ ਤੁਸੀਂ ਧਿਆਨ ਚ ਲਿਆਂਦਾ, ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਚੈਕਿੰਗ ਕਰਾਂਗੇ।
Okay, thank you.